ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਮਝੈਲ ਵੱਲੋਂ ਖਾਲੜਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਇੱਥੇ ਆਣ ਕੇ ਅੱਜ ਸਾਡੇ ਵੀਰ Jand khalra ਨੂੰ ਸਾਡੇ ਪ੍ਰਧਾਨ ਜੀ ਵੱਲੋਂ, ਸੂਬਾ ਕਮੇਟੀ ਦੇ ਮੈਂਬਰਾਂ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਜ਼ਿਲ੍ਹਾ ਤਰਨ ਤਾਰਨ ਦੇ ਪ੍ਰੈਸ ਪ੍ਰਧਾਨ Jand khalra ਜੀ ਨੂੰ ਨਿਯੁਕਤ ਕਰਦੇ ਹਾਂ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ, ਇਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕਰੋ। ਤੇ ਸਾਡੇ ਨਾਲ, ਸਤਿ ਸ੍ਰੀ ਅਕਾਲ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਪੰਜਾਬ ਬਾਰਡਰ ਬੈਲਟ ਦੀ ਯੂਨੀਅਨ ਦੇ ਸਾਥੀ ਵੀ ਸਾਡੇ ਭਰਾ ਖੜੇ ਨੇ, ਜਿਨ੍ਹਾਂ ਦੇ ਨਾਲ ਬੜੀਆਂ ਡੂੰਘੀਆਂ ਵਿਚਾਰ ਚਰਚਾ ਕੀਤੀ ਗਈ। ਸਾਡੀਆਂ ਮੰਗਾਂ ਇੱਕ ਨੇ, ਸਾਡੀ ਸੋਚ ਇੱਕ ਹੈ, ਸਾਡੀਆਂ ਮਜ਼ਦੂਰਾਂ ਦੀਆਂ ਮੰਗਾਂ, ਕਿਸਾਨਾਂ ਦੀਆਂ ਮੰਗਾਂ, ਇਹ ਸਾਰੀਆਂ ਇੱਕ ਨੇ। ਇਸ ਵਾਸਤੇ ਇਹਨਾਂ ਨੇ ਵੀ ਸਾਨੂੰ ਅੱਜ ਵਿਸ਼ਵਾਸ ਦਿਵਾਇਆ ਵੀ ਜਦੋਂ ਕਦੇ ਸਾਨੂੰ ਲੋੜ ਪੈਂਦੀ ਹੈ ਕਿਤੇ ਮੋਰਚਾ ਲਾਉਣ ਦੀ, ਅਸੀਂ ਵੱਧ ਚੜ੍ਹ ਕੇ ਤੁਹਾਡਾ ਸਾਥ ਦਿਆਂਗੇ। ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਭਾਰਤੀ ਕਿਸਾਨ ਯੂਨੀਅਨ ਮਝੈਲ ਵੱਲੋਂ ਕਿ ਜਦੋਂ ਵੀ ਕਦੇ ਇਹਨਾਂ ਭਰਾਵਾਂ ਨੂੰ ਸਾਡੀ ਲੋੜ ਪੈਂਦੀ ਆ, ਸਾਡੀ ਪੂਰੀ ਦੀ ਪੂਰੀ ਟੀਮ ਮਝੈਲ ਜਥੇਬੰਦੀ ਦੀ ਇਹਨਾਂ ਦੀ ਸੇਵਾ ਵਿੱਚ ਰਾਤ ਭਰ ਦਿਨ ਤਤਪਰ ਹੈ। ਔਰ ਅੱਜ ਤੋਂ ਸਾਡੀ ਜ਼ਿਲ੍ਹੇ ਦੇ ਪ੍ਰੈਸ ਪ੍ਰਧਾਨ ਵੀਰ Jand khalra ਜੀ ਨੇ, ਇਹਨਾਂ ਨੂੰ ਅਸੀਂ ਨਿਯੁਕਤ ਕਰਦੇ ਹਾਂ। ਇਹ ਇੱਥੇ ਆਪਣੀਆਂ ਇਕਾਈਆਂ ਬਣਾਉਣਗੇ। ਇਹ ਆਪਣੇ ਪਿੰਡਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਕੋਲ, ਭਰਾ ਦਾ ਬੜਾ ਨਾਂ ਹੈ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ। ਇਹ ਬਹੁਤ ਸਾਨੂੰ ਉਮੀਦ ਹੈ ਇਹਨਾਂ ਤੋਂ ਬਹੁਤ ਵੱਡੀ ਵੀ ਇਹ ਬੜਾ ਤਗੜਾ ਕਾਫਲਾ ਇੱਕ ਪਿੰਡਾਂ ਦੇ ਵਿੱਚ ਇਕੱਠਾ ਕਰਕੇ ਮਝੈਲ ਯੂਨੀਅਨ ਨੂੰ ਬਹੁਤ ਵੱਡੇ ਉੱਚੇ ਪੱਧਰ ਤੇ ਸੰਗਤ ਨੂੰ ਜੋੜ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉਹਨਾਂ ਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਮਜ਼ਬੂਤ ਕਰਨਗੇ, ਪ੍ਰੇਰਿਤ ਕਰਨਗੇ। ਅਸੀਂ ਇਹ Jand khalra ਜੀ ਤੋਂ ਆਸ ਕਰਦੇ ਹਾਂ ਸੂਬਾ ਕਮੇਟੀ। ਇੰਨਾ ਕੁਝ ਕਹਿੰਦੇ ਹੋਏ ਮੈਂ ਜੰਡ ਸਾਹਿਬ ਨੂੰ ਕਹਾਂਗਾ ਦੋ ਲਫ਼ਜ਼ ਉਹ ਕਹਿਣ।
ਆਪਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਪਹੁੰਚੇ ਆ ਜੀ ਸਾਡੇ ਵੀਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੈਲ ਦੇ ਜਿਹੜੇ ਸਰਦਾਰ ਜਜਬੀਰ ਸਿੰਘ ਜੀ ਸੂਬਾ ਕਮੇਟੀ ਦੇ ਮੈਂਬਰ ਆ, ਹੀਰਾ ਸਿੰਘ ਜੀ ਭਿੱਖੀਵਿੰਡ ਸਿੱਧਵਾਂ, ਇਹ ਵੀ ਸੂਬਾ ਕਮੇਟੀ ਦੇ ਮੈਂਬਰ ਆ। ਹਰਮੀਤ ਸਿੰਘ ਜੀ ਮੇਰਾ ਵੀਰ, ਇਹ ਵੀ ਸੂਬਾ ਕਮੇਟੀ ਦੇ ਮੈਂਬਰ ਆ। ਨਾਲ ਮੇਰੇ ਵੀਰ ਬਾਰਡਰ ਕਿਸਾਨ ਜਥੇਬੰਦੀ ਦੇ ਆਗੂ ਆ ਮੇਰੇ ਵੀਰ ਸੁਖਜੀਤ ਸਿੰਘ ਹੈ, ਜ਼ਿਲ੍ਹਾ ਸੈਕਟਰੀ ਹੈ, ਤੇ ਨਾਲ ਸਾਡੇ ਬਲਕਾਰ ਸਿੰਘ ਤੇ ਸਾਡੇ ਵੀਰ, ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਮੈਂ ਪਹਿਲਾਂ ਵੀ ਇਹ ਜਦੋਂ ਦਾ ਇਸ ਮਸਲੇ 'ਚ ਜਾਂ ਇਸ ਜਥੇਬੰਦੀ ਨਾਲ ਜੁੜਿਆ ਹਾਂ, ਇੱਕ ਬੜੀ ਵੱਡੀ ਗੱਲ ਹੈ, ਜਦੋਂ ਕੋਈ ਮਸਲਾ ਪਿਆ ਸੀ ਤੇ ਮੇਰੇ ਨਾਲ ਇਹਨਾਂ ਦੇ ਵੀਰਾਂ ਦੇ ਜਿਹੜੇ ਵੀਰ ਸਤਨਾਮ ਸਿੰਘ ਹਰੀਕੇ ਉਹ ਪਹੁੰਚੇ ਸੀ, ਸਪੋਰਟ ਕੀਤਾ ਸੀ, ਤੇ ਧੰਨਵਾਦ ਉਹਨਾਂ ਦਾ ਵੀ, ਉਹਨਾਂ ਵੱਲੋਂ ਆਏ ਆ ਸਾਰੇ ਵੀਰ। ਤੇ ਸਭ ਤੋਂ ਵੱਡੀ ਗੱਲ ਇਹ ਜਥੇਬੰਦੀ ਦੀ ਕਿ ਆਪਾਂ ਗੱਲ ਅਕਸਰ ਹੀ ਕਰਦੇ ਆ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਹਨਾ, ਨਾਅਰੇ ਲਾਉਂਦੇ ਆ, ਪਰ ਇਹ ਪਹਿਲੀ ਜਥੇਬੰਦੀ ਹੈ ਕਿ ਜਿਨ੍ਹਾਂ ਨੇ, ਮੈਂ ਕਾਫੀ ਦਿਨਾਂ ਤੋਂ ਵੇਖ ਰਿਹਾ ਹਾਂ ਕਿ ਮਜ਼ਦੂਰਾਂ ਨੂੰ, ਆਮ ਲੋਕਾਂ ਨੂੰ ਨਾਲ ਲੈ ਕੇ ਤੁਰ ਰਹੇ ਆ। ਮੇਰੇ ਕੋਲ ਵੀਰੋ ਕੋਈ ਜ਼ਮੀਨ ਨਹੀਂ ਹੈਗੀ, ਮੇਰੇ ਕੋਲ ਇੱਕ ਇੰਨੀ ਜਿੰਨਾ ਟੁਕੜਾ ਜ਼ਮੀਨ ਦਾ ਨਹੀਂ ਹੈਗਾ, ਪਰ ਇਹਨਾਂ ਨੂੰ ਵਿਸ਼ਵਾਸ, ਇਹਨਾਂ ਨੂੰ ਭਰੋਸਾ ਹੈ। ਇਹਦੀ ਕਿਰਪਾ ਨਾਲ ਇਹੋ ਕੁਝ ਖੱਟਿਆ ਤੇ ਬੜਾ ਸਪੋਰਟ ਕੀਤਾ ਭਰਾਵਾਂ ਨੇ। ਜਿਹੜੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਲਾਈ ਹੈ, ਮੈਂ ਇਹਨਾਂ ਨੂੰ ਵੀਰਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਤਨੋਂ ਮਨੋਂ ਹੋ ਕੇ ਤੁਹਾਡਾ ਸਾਥ ਦੇਵਾਂਗੇ। ਤੁਹਾਨੂੰ ਜਿੱਤੇ ਵੀ ਕਿਤੇ ਲੋੜ ਪੈਂਦੀ ਹੈ, ਇੱਕ ਕਾਲ ਲਾਓ, ਇੱਕ ਮੈਸੇਜ ਆਓ, ਆਪਾਂ ਹਰ ਟਾਈਮ ਹਾਜ਼ਰ ਹਾਂ। ਤੇ ਬਹੁਤ ਬਹੁਤ ਧੰਨਵਾਦ ਆ ਬਾਜੀ ਵੀਰਾਂ ਦਾ ਜਿੰਨੇ ਇੱਥੇ ਆ ਪਹੁੰਚੇ ਆ। ਤੇ ਸਾਡੇ ਜਿਹੜਾ ਵੀਰ ਸੁਰਜੀਤ ਸਿੰਘ ਆ ਜਾਂ ਸਾਡੇ ਵੱਡੇ ਆ, ਅਸੀਂ ਹਮੇਸ਼ਾ ਇੱਕ ਦੂਜੇ ਨਾਲ ਇੱਕ ਜਥੇਬੰਦੀ ਨਾਲ ਰਹਿੰਦੇ ਆ, ਕਿਉਂਕਿ ਭਾਈਚਾਰਾ ਬਹੁਤ ਜ਼ਰੂਰੀ ਹੈ। ਜਦੋਂ ਪਿੰਡ ਦਾ ਭਾਈਚਾਰਾ ਬਣਾ ਕੇ ਰੱਖਣਾ ਬੜੀ ਵੱਡੀ ਗੱਲ ਆ। ਇਹ ਭਰਾ ਇਸ ਚੀਜ਼ਾਂ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਆ ਤੇ ਸਾਡੇ ਤੋਂ ਇੱਕ ਵੱਡੇ ਆ, ਸੂਝਵਾਨ ਆ, ਤੇ ਇਹਨਾਂ ਨੂੰ ਨਾਲ ਲੈ ਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਪਹਿਲ ਇਹਨਾਂ ਨੂੰ ਦਿੱਤੀ ਜਾਊਗੀ, ਇਹਨਾਂ ਨਾਲ ਰਹਿ ਕੇ ਹਮੇਸ਼ਾ ਜਥੇਬੰਦੀਆਂ ਭਾਵੇਂ ਦੋ ਆ, ਪਰ ਜਿਹੜਾ ਮਕਸਦ ਇੱਕ ਆ, ਤੇ ਅਸੀਂ ਹਰ ਮਕਸਦ ਦੇ ਨਾਲ ਇੱਕ ਦੂਜੇ ਭਰਾ ਨਾਲ ਦਿਨ ਰਾਤ ਜਿੱਥੇ ਲੋੜ ਪੈਂਦੀ ਆ, ਮੋਢੇ ਨਾਲ ਮੋਢਾ ਜਿਹੜਾ ਲਾ ਕੇ ਖੜਾਂਗੇ। ਬਹੁਤ ਬਹੁਤ ਧੰਨਵਾਦ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ, ਆਓ ਵੀਰ ਜੀ, ਲਾਗੇ। ਸੋ ਨਿਹਾਲ। ਸਤਿ ਸ੍ਰੀ ਅਕਾਲ। ਆ ਗਈ ਫੋਟੋ ਸਾਰੀ।